ਜ਼ਿੰਦਗੀ 'ਚ ਕੁਝ ਸ਼ਖਸ ਪਿਆਰੇ ਹੋਏ ਵੀ ਜ਼ਰੂਰੀ ਨੇ। ਇਸ਼ਕ, ਗਮ, ਮੁਹੱਬਤ ਤੇ ਨਜ਼ਾਰੇ ਹੋਏ ਵੀ ਜ਼ਰੂਰੀ ਨੇ। ਖੁਸ਼ੀਆਂ ਦਾ ਸਿਲਸਿਲਾ ਨਿਰੰਤਰ ਹੀ ਨਹੀਂ ਰਹਿੰਦਾ। ਜ਼ਿੰਦਗੀ ਵਿੱਚ ਹੌਕੇ ਹੰਝੂ ਖਾਰੇ ਹੋਣੇ ਵੀ ਜ਼ਰੂਰੀ ਨੇ। ਇਹ ਪੀਂਘ ਕਿਸਮਤ ਵਾਲਿਆਂ ਨੂੰ ਮਿਲਦੀ, ਇਸ ਲਈ ਇਸ਼ਕ ਦੀ ਪੀਂਘ ਦੇ ਚੜ੍ਹਦੇ ਹੁਲਾਰੇ ਹੋਏ ਵੀ ਜ਼ਰੂਰੀ ਨੇ। ਪਿਆਰ, ਇਜ਼ਹਾਰ, ਇਨਕਾਰ, ਤਕਰਾਰ ਨੂੰ ਪਰਖਣ ਲਈ ਮਿੱਠੇ ਮਿੱਠੇ ਸੱਜਣਾ ਦੇ ਝੂਠੇ ਲਾਰੇ ਹੋਏ ਵੀ ਜ਼ਰੂਰੀ ਨੇ। ਮਿੱਠੇ ਮਿੱਠੇ ਸੱਜਣਾ ਦੇ ਝੂਠੇ ਲਾਰੇ ਹੋਏ ਵੀ ਜ਼ਰੂਰੀ ਨੇ। ਤੇ ਮੁਨਸਫ ਚੋਰ ਵੀ ਹੋ ਸਕਦਾ ਏ, ਉਲਟਾ ਸ਼ੋਰ ਵੀ ਹੋ ਸਕਦਾ ਏ। ਗੱਲ ਸੁੱਟੀ ਵੀ ਜਾ ਸਕਦੀ ਏ, ਗੱਲ ਤੇ ਗੌਰ ਵੀ ਹੋ ਸਕਦਾ ਏ। ਦੁੱਖ ਦੀ ਅੱਖ ਵਿੱਚ ਅੱਖ ਤੇ ਪਾਓ, ਦੁੱਖ ਕਮਜ਼ੋਰ ਵੀ ਹੋ ਸਕਦਾ ਏ। ਮੈਂ ਜੇ ਹਿੰਮਤ ਕਰ ਸਕਣਾ ਵਾਂ, ਫਿਰ ਕੁਝ ਹੋਰ ਵੀ ਹੋ ਸਕਦਾ ਏ। ਜ਼ਫਰਾ ਜਜ਼ਬੇ ਮਰ ਜਾਵਣ ਤੇ ਸੀਨਾ ਗੌਰ ਵੀ ਹੋ ਸਕਦਾ ਏ, ਸੀਨਾ ਗੌਰ ਵੀ ਹੋ ਸਕਦਾ ਏ। ਤੇ ਆਪ ਮੁਹਾਰੇ ਲੱਗਦੇ ਨੇ ਅੱਥਰੂ, ਪੀੜਾਂ ਦੀ ਗੱਲ ਕਰਦੇ ਨੇ ਅੱਥਰੂ। ਸੀਨੇ ਵਿੱਚ ਕਿੰਨਾ ਦਰਦ ਛਿਪਿਆ, ਅੱਖੀਆਂ ਰਾਹੀਂ ਦੱਸਦੇ ਨੇ ਅੱਥਰੂ। ਯਾਦ ਆਵੇ ਜਦ ਦਿਲ ਪਿਆ ਤੜਫੇ, ਚੋਰੀ ਚੋਰੀ ਫਿਰ ਵਗਦੇ ਨੇ ਅੱਥਰੂ। ਹੋਵੇ ਖੁਸ਼ੀ ਤਾਂ ਵਗਦੇ ਨੇ ਅੱਥਰੂ, ਖੁਸ਼ੀਆਂ ਦੇ ਵਿੱਚ ਹੱਸਦੇ ਨੇ ਅੱਥਰੂ। ਵਿੱਚ ਤਨਹਾਈ ਹੋਵੇ ਕੋਲ ਨਾ ਕੋਈ, ਦਿਲ ਦੇ ਨਾਲ ਹੌਕੇ ਕਰਦੇ ਨੇ ਅੱਥਰੂ। ਹਾਏ ਦਿਲ ਦੇ ਨਾਲ ਹੌਕੇ ਕਰਦੇ ਨੇ ਅੱਥਰੂ। ਚੜ੍ਹੀ ਰਵੇ ਜੋ ਹਰ ਵੇਲੇ, ਉਹ ਇਸ਼ਕ ਖੁਮਾਰੀ ਦੇ ਦੇ। ਜੀ ਲਵਾਂ ਮੈਂ ਜ਼ਿੰਦਗੀ ਸਾਰੀ, ਇੱਕ ਰੀਸ ਉਧਾਰੀ ਦੇ ਦੇ। ਹੈ ਹਿੰਮਤ ਮੇਰੇ ਖੰਡਾਂ ਵਿੱਚ, ਲਾਲਸਾ ਵੀ ਮੌਜੂਦ ਹੈ। ਛੂਹ ਲਵਾਂ ਮੈਂ ਸਿਖਰ ਅਵੱਲਾ, ਅੰਬਰੀ ਉਡਾਰੀ ਦੇ ਦੇ। ਰਿਸ਼ਤਿਆਂ ਦਾ ਕੋਈ ਡਰ ਨਾ ਹੋਵੇ, ਨਾ ਕੋਈ ਮਜਬੂਰੀ ਹੋਵੇ, ਜਿਸ ਤੇ ਬਸ ਹੱਥ ਮੇਰਾ, ਉਹ ਆਸ ਕੁਵਾਰੀ ਦੇ ਦੇ। ਮਹਿਕਾਂ ਵੰਡਾਂ ਵਿੱਚ ਗੁਲਿਸਤਾਂ, ਨਾਲ ਖੁਸ਼ੀਆਂ ਮੈਂ ਹੱਸਾਂ।
ਮੁੱਕਣ ਨਾ ਕਦੇ ਹਾਸੇ ਮੇਰੇ, ਇੱਕ ਐਸੀ ਪਿਟਾਰੀ ਦੇ ਦੇ। ਰੁਸ਼ਨਾ ਜਾਵੇ ਹਰ ਖਿਆਲ ਮੇਰਾ, ਕਲਮ ਨੂੰ ਲਿਖਵਾਵਾਂ, ਲਿਖ ਦਿਆਂ ਅਣਲਿਖੇ ਖੁਆਬ, ਇੱਕ ਸੋਚ ਉਧਾਰੀ ਦੇ ਦੇ, ਇੱਕ ਸੋਚ ਉਧਾਰੀ ਦੇ ਦੇ। ਕਦੀ ਕਦੀ ਕੁਝ ਹਕੀਕਤਾਂ ਸੁਫਨਾ ਲੱਗਦੀਆਂ ਨੇ, ਸਮਾਂ ਬਿਤਾਇਆ ਪਲ ਪਲ ਕਰਕੇ, ਫਿਰ ਵੀ ਜਾਪਦਾ ਜਿਵੇਂ ਬਸ ਪਲਕਾਂ ਹੀ ਝਪਕੀਆਂ ਨੇ। ਜਦੋਂ ਹੰਢਾਈਏ ਪਲਾਂ ਨੂੰ, ਬੜਾ ਲੰਬਾ ਸਫ਼ਰ ਲੱਗਦਾ ਏ, ਹੁਣ ਯਾਦ ਕਰਾਂ ਜੇ ਬੀਤੀਆਂ ਘੜੀਆਂ, ਬਸ ਧੁੰਦਲੀਆਂ ਖਿੜਕੀਆਂ ਲੱਭਦੀਆਂ ਨੇ। ਪਾਇਆ ਕੁਝ ਤੇ ਗਵਾਇਆ ਕੁਝ, ਇੰਜ ਜਾਪੇ ਜਿਵੇਂ ਸਮਝ ਤੋਂ ਦੂਰ ਹੈ ਸਭ। ਕੀ ਕਹਾਂ ਜ਼ਿੰਦਗੀ ਦੇ ਸਬਕਾਂ ਬਾਰੇ, ਇੰਜ ਜਾਪੇ ਹੁਣ ਜਿਵੇਂ ਸਬਰ ਤੋਂ ਦੂਰ ਹੈ ਸਭ, ਇੰਜ ਜਾਪੇ ਹੁਣ ਜਿਵੇਂ ਸਬਰ ਤੋਂ ਦੂਰ ਹੈ ਸਭ। ਜੇ ਰੱਬ ਦੇ ਨਾਲ ਯਾਰੀ ਲਾਈਏ, ਫਿਰ ਨਹੀਂ ਇਹ ਦਿਲ ਕਦੇ ਟੁੱਟਦਾ। ਆਪਣੇ ਚੋਂ ਮੈਂ ਮੇਰੀ ਨੂੰ ਮਿਟਾ ਕੇ ਵੇਖੋ, ਫਿਰ ਨਹੀਂ ਉਹਦਾ ਪਿਆਰ ਕਦੇ ਮੁੱਕਦਾ। ਜੇ ਉਹਦੇ ਤੇ ਛੱਡ ਦਿੱਤਾ ਸਭ ਕੁਝ, ਫਿਰ ਨਹੀਂ ਕੋਈ ਕੰਮ ਕਦੇ ਵੀ ਰੁਕਦਾ। ਜਿਸ ਨੇ ਅੰਦਰੇ ਰੱਬ ਪਾ ਲਿਆ ਹੋਵੇ, ਉਹ ਦੁਨੀਆ ਦੇ ਕੰਮਾਂ 'ਚ ਕਦੇ ਨਹੀਂ ਝੁਕਦਾ। ਹਾਂ, ਜਿਹੜੇ ਰੱਬ ਨੂੰ ਸੱਚਮੁੱਚ ਸਭ ਕੁਝ ਮੰਨੇ, ਉਹਨਾਂ ਦਾ ਦਿਲ ਫਿਰ ਕਦੇ ਨਹੀਂ ਟੁੱਟਦਾ, ਉਹਨਾਂ ਦਾ ਦਿਲ ਫਿਰ ਕਦੇ ਨਹੀਂ ਟੁੱਟਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।